ਨਾਮੀ ਗਾਇਕ ਰਾਜਵੀਰ ਜਵੰਦਾ ਦੀ ਸਿਹਤ ਦੇ ਨਾਲ ਜੁੜੀ ਹੋਈ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਅੱਜ ਪੂਰਾ Punjab ਰਾਜਵੀਰ ਦੀ ਤੰਦਰੁਸਤੀ ਦੇ ਲਈ, ਰਾਜਵੀਰ ਦੀ ਸਿਹਤ ਦੇ ਲਈ ਅਰਦਾਸਾਂ ਕਰ ਰਿਹਾ ਹੈ ਕਿ ਜਲਦ ਤੋਂ ਜਲਦ ਰਾਜਵੀਰ ਠੀਕ ਹੋਣ ਤੇ ਆਪਣੇ ਘਰੇ ਪਹੁੰਚਣ, ਆਪਣੇ ਪਰਿਵਾਰ ਦੇ ਵਿੱਚ ਪਹੁੰਚਣ। ਤਾਂ ਕਿਤੇ ਨਾ ਕਿਤੇ ਹੁਣ ਇਹ ਅਰਦਾਸਾਂ ਕੰਮ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਰਾਜਵੀਰ ਦੀ ਸਿਹਤ ਦੇ ਵਿੱਚ ਪਹਿਲਾਂ ਨਾਲੋਂ ਸੁਧਾਰ ਦੇਖਿਆ ਗਿਆ ਹੈ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਦੱਸਿਆ ਗਿਆ ਹੈ ਕਿ ਰਾਜਵੀਰ ਪੋਜ਼ਿਟਿਵ ਸਾਈਨਸ ਦੇ ਰਹੇ ਨੇ। ਇਹ ਬਿਆਨ ਜਿਹੜਾ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਜੋ ਇਹ ਬਿਆਨ ਹੈ, ਇਹ ਗੱਲ ਹੈ, ਇਹ ਆਪਣੇ ਨਜ਼ਦੀਕੀ ਜਿਹੜੇ ਉੱਥੇ ਮੌਜੂਦ ਸਨ ਉਹਨਾਂ ਦੇ ਨਾਲ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਹੁਣ ਰਾਜਵੀਰ ਦੀ ਸਿਹਤ ਦੇ ਵਿੱਚ ਸੁਧਾਰ ਦੇਖਣ ਨੂੰ ਮਿਲ ਰਿਹਾ ਹੈ। ਤਾਂ ਬੀਤੇ ਦਿਨੀ ਜਿਹੜਾ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਸੀ ਰਾਜਵੀਰ, ਜਿਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਉੱਥੇ ਉਹਨਾਂ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ। ਤਾਂ ਦੱਸ ਦਈਏ ਡਾਕਟਰਾਂ ਦੇ ਵੱਲੋਂ ਜੋ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ, ਉਸ ਦੇ ਵਿੱਚ ਵੀ ਇਹੀ ਕਿਹਾ ਗਿਆ ਹੈ ਕਿ ਹਾਲਤ ਹਲੇ ਵੀ ਰਾਜਵੀਰ ਦੀ ਨਾਜ਼ੁਕ ਹੈ, ਪਰ ਪਹਿਲਾਂ ਜੋ ਹਾਲਤ ਸੀ ਉਸ ਨਾਲੋਂ ਥੋੜਾ ਸੁਧਾਰ ਜ਼ਰੂਰ ਹੈ। ਤਾਂ ਵੱਡੀ ਅਪਡੇਟ ਇਹ ਰਾਜਵੀਰ ਦੀ ਸਿਹਤ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਕਿਉਂਕਿ ਕਾਫੀ ਬੇਸਬਰੀ ਦੇ ਨਾਲ ਰਾਜਵੀਰ ਨੂੰ ਚਾਹਣ ਵਾਲੇ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਦੀ ਖਬਰ ਆਵੇ। ਤਾਂ ਦੱਸ ਦਈਏ ਕਿ ਥੋੜਾ ਬਹੁਤ ਸੁਧਾਰ ਜ਼ਰੂਰ ਹੁਣ ਰਾਜਵੀਰ ਦੀ ਸਿਹਤ ਦੇ ਵਿੱਚ ਹੋ ਰਿਹਾ। ਤਾਂ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਫੋਰਟਿਸ ਹਸਪੀਟਲ ਮੋਹਾਲੀ ਵੱਲੋਂ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ। ਤਾਂ ਜਾਰੀ ਕੀਤੇ ਗਏ ਇਸ ਮੈਡੀਕਲ ਬੁਲੇਟਿਨ ਮੁਤਾਬਕ ਪੰਜਾਬੀ ਗਾਇਕ ਰਾਜਵੀਰ ਜਵੰਦਾ ਹਲੇ ਵੀ ਜੋ ਨੇ ਉਹ ਉਹਨਾਂ ਦੀ ਹਾਲਤ ਜੋ ਹੈ ਹਲੇ ਵੀ ਉਹ ਨਾਜ਼ੁਕ ਹੈ। ਤਾਂ ਡਾਕਟਰਸ ਦੀ ਟੀਮਾਂ ਜੋ ਨੇ ਉਹ ਜੁਟੀਆਂ ਹੋਈਆਂ ਨੇ ਕਿ ਰਾਜਵੀਰ ਨੂੰ ਖਤਰੇ ਤੋਂ ਬਾਹਰ ਕੱਢਿਆ ਜਾਵੇ, ਪਰ ਰਾਜਵੀਰ ਜੋ ਨੇ ਉਹ ਇੰਪਰੂਵ ਹੋ ਰਹੇ ਨੇ, ਉਹਨਾਂ ਦੀ ਸਿਹਤ ਦੇ ਵਿੱਚ ਇੰਪਰੂਵਮੈਂਟ ਹੋ ਰਹੀ ਹੈ, ਉਹ ਥੋੜਾ ਥੋੜਾ ਰਿਕਵਰ ਕਰਨਾ ਜ਼ਰੂਰ ਸ਼ੁਰੂ ਕਰ ਰਹੇ ਨੇ। ਤਾਂ ਹਸਪਤਾਲ ਵੱਲੋਂ ਦੱਸਿਆ ਗਿਆ ਕਿ ਰਾਜਵੀਰ ਦਾ ਸਿਹਤ ਦਾ ਜੋ ਪੂਰਾ ਧਿਆਨ ਡਾਕਟਰਸ ਰੱਖ ਰਹੇ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਦੀ ਮਾਂ ਨੇ ਜੋ ਕਿਹਾ ਕਿ ਉੱਠ ਪੁੱਤ, ਤੂੰ ਹੀ ਮੇਰਾ ਚਾਨਣ ਹੈ, ਤੂੰ ਹੀ ਦੇਖਣਾ ਹੈ ਕਿ ਮੈਨੂੰ ਚਾਨਣ 'ਚ ਰੱਖਣਾ ਹੈ ਜਾਂ ਹਨੇਰੇ 'ਚ। ਉਸ ਵੇਲੇ ਰਾਜਵੀਰ ਦੀ ਅੱਖਾਂ ਦੇ ਵਿੱਚ ਅੱਥਰੂ ਵੀ ਆਏ। ਤਾਂ ਇਹ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਉਹਨਾਂ ਦੀ ਮਾਤਾ ਜੀ ਨੇ ਗੱਲਬਾਤ ਕੀਤੀ। ਤਾਂ ਉਸ ਸਮੇਂ ਇਹ ਦੱਸਿਆ ਗਿਆ ਹੈ ਕਿ ਰਾਜਵੀਰ ਨੂੰ ਜਦੋਂ ਉਹਨਾਂ ਦੀ ਮਾਂ ਦੇ ਵੱਲੋਂ ਇਦਾਂ ਕਿਹਾ ਗਿਆ ਤਾਂ ਉਸ ਸਮੇਂ ਰਾਜਵੀਰ ਦੀ ਅੱਖਾਂ ਦੇ ਵਿੱਚ ਹੰਝੂ ਵੀ ਆਏ। ਤਾਂ ਬੀਤੇ ਦਿਨੇ ਮੁੱਖ ਮੰਤਰੀ ਭਗਵੰਤ ਮਾਨ ਵੀ ਜੋ ਹਾਲਤ ਜਾਣਨ ਦੇ ਲਈ ਰਾਜਵੀਰ ਦੀ ਫੋਰਟਿਸ ਹਸਪੀਟਲ ਪਹੁੰਚੇ ਸਨ। ਤਾਂ ਸਾਰੇ ਅੱਜ ਅਰਦਾਸਾਂ ਕਰ ਰਹੇ ਨੇ ਕਿ ਜਲਦ ਤੋਂ ਜਲਦ ਰਾਜਵੀਰ ਠੀਕ ਹੋਣ, ਆਪਣੇ ਜਵਾਕਾਂ ਦੇ ਵਿੱਚ, ਆਪਣੀ ਮਾਂ ਦੇ ਕੋਲ, ਆਪਣੇ ਪਰਿਵਾਰ ਦੇ ਵਿੱਚ ਜਲਦ ਤੋਂ ਜਲਦ ਪਹੁੰਚਣ। ਤਾਂ ਜਿੰਨੇ ਵੀ ਪੰਜਾਬੀ ਸਿੰਗਰ ਨੇ, ਉਹ ਜਦੋਂ ਅੰਦਰ ਜਾ ਕੇ ਰਾਜਵੀਰ ਦੀ ਹਾਲਤ ਦੇਖ ਕੇ ਆਏ ਨੇ, ਰਾਜਵੀਰ ਦੇ ਨਾਲ ਮੁਲਾਕਾਤ ਕਰਕੇ ਆਏ ਨੇ, ਤਾਂ ਉਹਨਾਂ ਦਾ ਵੀ ਕਹਿਣਾ ਹੈ ਕਿ ਰਾਜਵੀਰ ਦੀ ਸਿਹਤ ਦੇ ਵਿੱਚ ਹੁਣ ਪਹਿਲਾਂ ਨਾਲੋਂ ਸੁਧਾਰ ਹੋ ਰਿਹਾ ਹੈ। ਪੰਜਾਬੀਆਂ ਦੀਆਂ ਜੋ ਅਰਦਾਸਾਂ ਨੇ ਉਹ ਕੰਮ ਆ ਰਹੀਆਂ ਨੇ। ਤਾਂ ਉੱਥੇ ਆਕਸੀਜਨ ਦੀ ਵੀ ਗੱਲ ਕੀਤੀ ਗਈ ਕਿ ਹੁਣ ਜੋ ਆਕਸੀਜਨ ਵੀ ਖੁਦ ਜਿਹੜਾ ਕਿ ਕੁਝ ਹੀ ਪ੍ਰਤੀਸ਼ਤ ਆਕਸੀਜਨ ਜਿਹੜੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ, ਬਾਕੀ ਉਹ ਜਿਹੜਾ ਖੁਦ ਲੈ ਰਹੇ ਨੇ। ਤਾਂ ਦੱਸ ਦਈਏ ਵੱਡੀ ਅਪਡੇਟ ਰਾਜਵੀਰ ਦੀ ਸਿਹਤ ਨੂੰ ਲੈ ਕੇ ਸਾਹਮਣੇ ਆਈ ਹੈ।